ਜੋ ਜਿਹੜੀ ਪਿੰਕੂ ਜੀ ਬੰਦੇ ਵੱਲੋਂ ਜੱਪਾਹਰ ਫਾਊਂਡੇਸ਼ਨ ਦੀ ਹੋਇਆ ਓਪਨਿੰਗ ਕੀਤੀ ਗਈ ਹੈ ਮੈਂ ਬਾਰੇ ਕੀ ਕਹਿਣਾ ਚਾਹਾਂ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀ ਆਮਦ ਤੇ ਬਹੁਤ-ਬਹੁਤ ਮੁਬਾਰਕਬਾਦ ਤੇ ਸਾਡੇ ਭਾਈ ਡਾਕਟਰ ਗੁਰਿੰਦਰਜੀਤ ਸਿੰਘ ਪਿੰਕੂ ਜਵਰਦਾ ਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਜੱਪਾਹਰ ਜਿਹੜੀ ਵੈਲਫੇਅਰ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਜੁਲਾਈ ਹੋਈ ਹੈ ਇਹਨਾਂ ਨੇ ਸੋ ਅੱਜ ਜਿਹੜਾ ਹੈਗਾ ਆਫਿਸ ਦਾ ਇਥੇ ਦੁਗਾਟਨ ਕੀਤਾ ਗਿਆ। ਉਸ ਅਮਰ ਤੇਜ ਕੁਮਾਰੀ ਸਾਹਿਬ ਦੇ ਬਾਠ ਕਰਾਏ ਗਏ ਤੇ ਨਾਲ ਕੀਰਤਨ ਸਮਾਗਮ ਚੱਲ ਰਿਹਾ। ਸੋ ਬਾਈ ਜੀ ਦੀ ਜਿਹੜੀ ਇਹ ਸ਼ਰਧਾ ਹੈਗੀ ਆ ਲੋਕਾਂ ਦੇ ਵਿੱਚ ਜਿਹੜੇ ਹੈਗਾ ਜੱਪਹਰ ਦੇ ਥਰੂ ਜਿਹੜਾ ਜਾ ਕੇ ਹੈਗਾ ਉਹ ਮਨੁੱਖਤਾ ਦੀ ਸੇਵਾ ਦੇ ਵਿੱਚ ਜਿਹੜੀ ਇਹ ਕੰਮ ਕਰ ਰਹੇ ਨੇ ਬਹੁਤ ਲਾਗਾਜੋਕ ਕੰਮ ਸੋ ਅਸੀਂ ਉਹਨਾਂ ਨੂੰ ਇਸ ਮੌਕੇ ਤੇ ਉਹਨਾਂ ਨੂੰ ਵੀ ਤੇ ਸੱਚੇ ਜਿਹੜੇ ਹੈਗੇ ਸੰਗਰੂਲ ਵਾਸੀਆਂ ਨੂੰ ਵਧਾਈ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇੱਕ ਜਿਵੇਂ ਐਨਜੀਓ ਦਾ ਦਫ਼ਤਰ ਖੁੱਲ ਗਿਆ ਵੀ ਇੱਥੇ ਜਿਹੜੀ ਆਮ ਪਬਲਿਕ ਹੈ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲੂਗਾ ਬਿਲਕੁਲ ਜੀ ਜਿਹੜਾ ਵੀ ਕੋਈ ਲੋੜਵੰਦਾ ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਅਪਰੋਚ ਕਰ ਸਕਦਾ ਤੇ ਉਹਦੀ ਜਿਹੜੀ ਹੈਗੀ ਜਿੰਨੇ ਤਰ੍ਹਾਂ ਮਨੋਂ ਤਰ੍ਹਾਂ ਨਾ ਹੋ ਸਕਦਾ ਉਹ ਬੰਦ-ਬਦ ਚੜ ਕੇ ਹੈਲਪ ਕਰਨਗੇ ਅੱਜ ਜਿਹੜੀ ਚੰਪਰ ਫਾਊਂਡੇਸ਼ਨ ਦੀ ਐਨਜੀਓ ਦਾ ਆਫਿਸ ਖੁੱਲ ਰਿਹਾ ਹੈ ਤੁਮੰਦਾਈ ਜੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਜੋ ਸਾਡੇ ਡਾਕਟਰ ਗੁਨੀਂਦਰ ਸਿੰਘ ਮਿੰਕੂ ਜਵੰਦਾ ਜੀ ਨੇ ਉਹਨਾਂ ਵੱਲੋਂ ਜਪਹਰ ਵੈਲਫੇਅਰ ਐਸੋਸੀਏਸ਼ਨ ਸਥਾਪਿਤ ਕੀਤੀ ਗਈ ਸੀ ਜੋ ਕਈ ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰ ਰਹੀ ਆ ਲੇਡੀਜ਼ ਦੇ ਲਈ ਸੈਂਟਰ ਖੋਲ ਕੇ ਦੇਰੀਆ ਤਾਂ ਕਿ ਉਹ ਆਪਣੇ ਪੈਰਾਂ ਤੇ ਨਿਰਭਰ ਹੋਣ ਤੇ ਅੱਜ ਉਹਨਾਂ ਦਾ ਸੰਗਰੂਰ ਦੇ ਵਿੱਚ ਫਾਊਂਡੇਸ਼ਨ ਦਾ ਦਫ਼ਤਰ ਸਥਾਪਿਤ ਕੀਤਾ ਗਿਆ ਜਿਸ ਦੇ ਵਿੱਚ ਗੁਰੂ ਮਹਾਰਾਜ ਤੋਂ ਔਟ ਆਸਰਾ ਵੀ ਅੱਜ ਲਿਆ ਗਿਆ ਪਾਠ ਪ੍ਰਗਿਆਸ ਕਰੋ ਆਏ ਸਿੱਗੇ ਸੀ ਜਿਨ੍ਹਾਂ ਦਾ ਅੱਜ ਭੋਗ ਆ ਤੇ ਇਸ ਤੋਂ ਬਾਅਦ ਮੈਂ ਸਾਰੇ ਸਾਥੀਆਂ ਨੂੰ ਬਾਈ ਮਿੰਕੂ ਜਵੰਦਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਹਿਲਾਂ ਵੀ ਆਪ ਜਾ ਕੇ ਕਰਦੇ ਸੀਗੇ ਕਿਤੇ ਜਾਂਦੇ ਸੀ ਆ ਗਰੀਬਾਂ ਕੀ ਕਰਦੇ ਸੀ ਕਰੋਨਾ ਵੇਲੇ ਵੀ ਇਹਨਾਂ ਨੇ ਕਾਫੀ ਮਤਲਬ ਕੀਤਾ ਵੀ ਦਫ਼ਤਰ ਕੋਲ ਨਾਲ ਆਮ ਪਬਲਿਕ ਨੂੰ ਜਿਹੜੀ ਸੰਗਰੂਰ ਦੀ ਹੋਰ ਹੈ ਵੀ ਉਹਨਾਂ ਨੂੰ ਕਿੰਨਾ ਕੰਮ ਦੇਖੋ ਜੀ ਪਹਿਲਾਂ ਵੀ ਕਈ ਸਾਲਾਂ ਤੋਂ ਕੰਮ ਹੋ ਰਹੇ ਨੇਗੇ ਜਿਵੇਂ ਕਿ ਕਈ ਵਿਧਵਾ ਔਰਤਾਂ ਨੂੰ ਅਨਾਜ ਦਿੱਤਾ ਜਾ ਰਿਹਾ ਹੈਗਾ ਔਰਤਾਂ ਲਈ ਇਸ મત ਕਿਸਹਾਇਤਾ ਦੇ ਦਿੱਤੀ ਜਾ ਰਹੀ ਆ ਤੇ ਲੋਕਾਂ ਦੀ ਇਹਨਾਂ ਤੱਕ ਸਿੱਧੀ ਪਹੁੰਚ ਕਰਨ ਦੇ ਲਈ ਇੱਕ ਦਫ਼ਤਰ ਦੀ ਜਿਹੜੀ ਲੋੜ ਸੀ ਅੱਜ ਉਹ ਅੱਜ ਤੁਸੀਂ ਇਹ ਐਨਜੀਓ ਦੀ ਦਫ਼ਤਰ ਦਾ ਓਪਨਿੰਗ ਕੀਤਾ ਹੈ ਕੀ ਕਹਿਣਾ ਚਾਹੋ ਇਹ ਤੁਹਾਨੂੰ ਪਤਾ ਹੈ ਜਿਹੜੀ ਇਹ ਸੁਸਾਇਟੀ ਹੈ ਮੇਰੀ ਸੁਸਾਇਟੀ ਬਹੁਤ ਪਹਿਲਾਂ ਤੋਂ ਚੱਲ ਰਹੀ ਆ ਪਰ ਇਹਦੀ ਅਜੇ ਦਫਤਰ ਦੀ ਬਹੁਤ ਲੋੜ ਸੀ ਇਸ ਸ਼ਹਿਰ 'ਚ ਕਿਉਂਕਿ ਨਾ ਇੱਥੇ ਪਹਿਲਾਂ ਉਧਰ ਪੋ ਨਿਗੜਵਾਲ ਜ਼ਿਆਦਾ ਸਾਡਾ ਕੰਮ ਅਸੀਂ ਉਧਰ ਕੀਤਾ ਪਰ ਸੰਗਰੂਰ ਦੇ ਵਿੱਚ ਇਹਦੀ ਬਹੁਤ ਲੋੜ ਸੀ ਇਸ ਕਰਕੇ ਦਾ ਦਫਤਰ ਦਾ ਉਦਘਾਟਨ ਕੀਤਾ ਅੱਜ ਮੇਰੇ ਫਾਦਰ ਸਾਹਿਬ ਦਾ ਬਡੇ ਵੀ ਹੈ ਤੇ ਨਵਾਂ ਸਾਲ ਵੀ ਹੈ ਤੇ ਔਰ ਮੇਰੇ ਪਾਪਾ ਸੀ ਜਿਹੜੇ ਉਹਨਾਂ ਦਾ ਇੱਕੋ ਇੱਕ ਮੈਨੂੰ ਉਹਨਾਂ ਦਾ ਆਪਦਾ ਵੀ ਸੁਪਨਾ ਸੀ ਔਰ ਉਹਨਾਂ ਨੇ ਮੈਨੂੰ ਇੱਕੋ ਇੱਕ ਚੀਜ਼ ਸਿਖਾਈ ਹੈ ਜ਼ਿੰਦਗੀ 'ਚ ਕਿ ਬੇਟਾ ਜਿੰਨੀ ਤੂੰ ਲੋਕਾਂ ਦੀ ਸੇਵਾ ਕਰ ਸਕਦਾ ਆਪਦੇ ਤਨ ਮਨ ਤੇ ਧਨ ਨਾਲ ਉਹਨਾਂ ਦੀ ਸੇਵਾ ਕਰੀ ਔਰ ਮੈਂ ਆਪਣੇ ਫਾਦਰ ਸਾਹਿਬ ਦੇ ਹੋਏ ਸ਼ਬਦ ਨੇ ਜਿਹੜੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਔਰ ਪ੍ਰਮਾਤਮਾ ਤੋਂ ਹਮੇਸ਼ਾ ਇਹ ਬਲ ਮੰਗਦਾ ਕਿ ਪ੍ਰਮਾਤਮਾ ਮੈਨੂੰ ਇਹ ਬਲ ਬਖਸ਼ੇ ਕਿ ਮੈਂ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਸ਼ਬਦਾਂ ਨੂੰ ਡਿਗੜ ਨਾ ਦਵਾ ਔਰ ਆਹੀ ਲੋਕਾਂ ਦੀ ਸੇਵਾ ਕਰਦਾ ਰਵਾਂ ਸੋ ਉਸ ਲਈ ਇਸ ਗੁਰੂਰ ਦੇ ਵਿੱਚ ਦਫ਼ਤਰ ਖੋਲ੍ਹਿਆ ਤਾਂ ਕਿ ਲੋਕ ਇੱਥੇ ਆਉਣ ਪਹਿਲਾਂ ਬਹੁਤ ਦੂਰ ਜਾਣਾ ਪੈਂਦਾ ਸੀ ਉਹਨਾਂ ਨੂੰ ਸਮਝ ਨਹੀਂ ਆਉਂਦਾ ਸੀ ਤੇ ਹੁਣ ਇੱਥੇ ਆ ਜਾ ਕਰਨਗੇ ਤਾਂ ਉਸ ਲਈ ਉਹਨਾਂ ਨੂੰ ਸਹੂਲਤਾਂ ਵੀ ਵੱਧ ਹੋ ਜਾਣਗੀਆਂ ਤੇ ਇਸ ਦੇ ਵਿੱਚ ਕੀ ਕੀ ਸਹੂਲਤਾਂ ਮਿਲਣਗੀਆਂ ਕੀ ਕੀ ਉਹਨਾਂ ਨੂੰ ਮੱਜਾ ਕਰਵਾਇਆ ਜਾ ਰਿਹਾ ਹੈ ਇੱਥੇ ਸਾਰਿਆਂ ਨੇ ਜੀ ਇੱਥੇ ਤੁਹਾਨੂੰ ਰਾਸ਼ਨ ਕਿਸੇ ਨੇ ਲੈਣਾ ਤਾਂ ਇੱਥੇ ਰਾਸ਼ਨ ਵੀ ਲੈ ਸਕਦਾ ਕਿਸੇ ਦੀ ਪੜ੍ਹਾਈ ਬੱਚੇ ਦੀ ਪੜ੍ਹਾਈ ਦੀ ਫੀਸ ਆ ਤਾਂ ਪੜ੍ਹਾਈ ਦੀ ਫੀਸ ਆ ਕਿਸੇ ਦੀ ਉਹ ਵੀ ਲੈ ਸਕਦਾ ਕਿਸੇ ਨੂੰ ਬਿਮਾਰੀ ਦੇ ਲਈ ਕੋਈ ਇਲਾਜ ਦੇ ਲਈ ਖਰਚਾ ਚਾਹੀਦਾ ਉਹ ਵੀ ਲੈ ਸਕਦਾ ਇੱਥੇ ਅਸੀਂ ਹੁਣ ਆਪਦਾ ਕੋ ਬਣਾ ਰਹੇ ਹਾਂ ਸੁਵਿਧਾ ਸੈਂਟਰ ਕਿਉਂਕਿ ਬਹੁਤ ਵਾਰ ਲੋਕ ਉੱਤੇ ਖੱਜਲ ਹੁੰਦੇ ਨੇ ਕਈ ਵਾਰ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਈ ਵਾਰ ਵਿਚਾਰੇ ਐਜੂਕੇਟਿਡ ਨਹੀਂ ਹੁੰਦੇ ਤਾਂ ਅਸੀਂ ਇੱਥੇ ਉਹਨਾਂ ਤੋਂ ਵਿਦਾਊਟ ਐਨੀ ਕਾਸਟਿਕ ਸਹੂਬਾ ਸੈਂਟਰ ਬਣਾਵਾ ਕੇ ਆਪਦੇ ਦੋ ਬੰਦੇ ਰੱਖਾਂਗੇ ਕੰਪਿਊਟਰ ਰੱਖਾਂਗੇ ਤੇ ਉਹਨਾਂ ਨੂੰ ਤਨਖਾਹ ਦਵਾਂਗੇ ਤੇ ਉਹ ਬੰਦਿਆਂ ਦਾ ਫਾਰਮ ਵੀ ਭਰਿਆ ਕਰਨਗੇ ਤੇ ਕੰਮ ਵੀ ਕਰਿਆ ਕਰਨਗੇ ਉਹ ਸੋਚਿਆ ਤਾਂ ਬਹੁਤ ਕੁਝ ਆ ਬਾਕੀ ਮਹਾਰਾਜ ਨੇ ਜੋ ਕਰਾਉਣਾ ਉਹ ਮਹਾਰਾ ਦੀ ਮਰਜ਼ੀ ਹੈ ਬਸ ਇਸ ਲਈ ਫਿਰ ਇੱਥੇ ਦਫ਼ਤਰ ਕੋਸ਼ਿਸ਼ਿਆ ਵੀ ਚਲੋ ਪਰਮਾਤਮਾ ਬਖਸ਼ੇ ਤੇ ਲੋਕਾਂ ਦੀ ਸੇਵਾ ਕਰਦੇ ਰਹੀਏ